ਲੇਕਿਨ ਹੁੰਦਾ ਕੀ ਹੈ ਕਿ ਜਿਸਲੇ ਸਾਡੀ ਬਾਡੀ 'ਚ ਸੈਂਸਿਟੀਵਿਟੀ ਬਣਦੀ ਰਹਿੰਦੀਆਂ ਨੇ, ਜੋ ਵੀ ਤੁਸੀਂ ਖਾਣਾ ਖਾਂਦੇ ਹੋ, ਇੱਕ ਤਾਂ ਪੂਰੀ ਤਰ੍ਹਾਂ ਨਾਲ Digest ਨਹੀਂ ਹੁੰਦਾ, ਦੂਸਰਾ ਹੈ ਕਿ ਅਗਰ ਤੁਹਾਨੂੰ ਪੇਟ ਦੀਆਂ ਤਕਲੀਫਾਂ ਰਹਿੰਦੀਆਂ ਨੇ ਤੇ ਜਿਹੜਾ ਖਾਣਾ ਤੁਸੀਂ ਖਾਂਦੇ ਹੋ ਉਹਦੀ ਤੁਹਾਨੂੰ ਤਾਕਤ ਨਹੀਂ ਅੰਦਰ ਮਿਲਦੀ।
ਹਮ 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 ਹਾਂ ਹਮ ਕਈ ਵਾਰੀ ਬਹੁਤ ਸਾਰੇ ਲੋਕਾਂ ਨੂੰ ਸ਼ਿਕਾਇਤ ਆ ਕਿ ਬਹੁਤ ਜ਼ਿਆਦਾ ਟਾਇਰਡ ਰਹਿੰਦੀ ਆ, ਕੰਮ ਕਰਨ ਨੂੰ ਜੀ ਨਹੀਂ ਕਰਦਾ, ਲਾਈਕ ਉਹ ਵੀ ਕੋਈ ਬਿਮਾਰੀ ਆ ਕਿ ਵੈਸੇ ਹੀ ਕਹਿੰਦੇ ਹੁੰਦੇ ਮਚਲੇ ਹੋਏ ਆ?
ਹਾਂਜੀ ਹਾਂ। ਕਈਆਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡੀ ਬੋਡੀ 'ਚ ਕਿਹੜੀ ਕਿਹੜੀ ਚੀਜ਼ ਦੀ ਘਾਟ ਹੈ, ਕਿਉਂਕਿ ਮੋਸਟਲੀ ਜਿਸਲੇ ਅਸੀਂ ਬਲੱਡ ਟੈਸਟ ਕਰਾਉਂਦੇ ਹਾਂ ਤਾਂ ਉਹਦੇ 'ਚ ਜ਼ਿਆਦਾ ਆਉਂਦਾ ਆਇਰਨ ਲੋ ਹੈ ਜਾਂ ਬੀ ਬਾਰਾਂ ਹੈ ਜਾਂ ਵਿਟਾਮਿਨ ਡੀ, ਉਹ ਵੀ ਪੇ ਕਰਕੇ ਕਰਨਾ ਪੈਂਦਾ ਹੈ ਤੇ ਲਿਮਟਿਡ ਜਿਹਾ ਹੀ ਪਤਾ ਲੱਗਦਾ ਹੈ।
ਹਾਂ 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 ਓਕੇ ਹਾਂ ਹਾਂ ਹਮ ਹਮ
ਲੇਕਿਨ ਜਿਹੜੀ ਸਾਡੀ ਬਾਡੀ ਹੈ, ਤੁਸੀਂ ਇਹ ਸੋਚੋ ਜੈ ਜੀ ਕਿ ਸਾਡਾ ਬ੍ਰੇਨ ਜਿਹੜਾ ਫੰਕਸ਼ਨ ਕਰਦਾ ਹੈ, ਉਹ 'ਚ ਕਿੰਨੇ ਵਿਟਾਮਿਨਸ ਤੇ ਕਿੰਨੇ ਮਿਨਰਲਸ ਤੇ ਕਿੰਨੇ ਅਮਾਈਨੋ ਐਸਿਡ, ਕਿੰਨਾ ਕੁਝ ਚਾਹੀਦਾ ਹੈ।
ਹਮ ਠੀਕ ਆ।
ਇੱਦਾਂ ਹੀ ਸਾਡੇ ਹਾਰਟ ਵਾਸਤੇ ਜਾਂ ਸਾਰੀ ਬਾਡੀ ਦੇ ਜਿਹੜੀ ਮਸ਼ੀਨਰੀ ਚੱਲਦੀ ਹੈ ਡੇ ਐਂਡ ਨਾਈਟ ਚੌਵੀ ਸੱਤ, ਉਹਨਾਂ ਵਾਸਤੇ ਬਹੁਤ ਸਾਰੀ ਚੀਜ਼ਾਂ ਦੀ ਲੋੜ ਹੁੰਦੀ ਹੈ, ਕਿਉਂਕਿ ਜਿਸਲੇ ਡਾਈਜੈਸਟ ਹੋਏਗਾ, ਪ੍ਰੋਪਰਲੀ ਫੂਡ ਹੋਏਗਾ, ਤੇ ਫੂਡ ਦੀ ਤਾਕਤ ਜਿਹੜੀ ਬਣ ਕੇ ਉਹ ਬਲੱਡ 'ਚ ਜਾਂਦੀ ਹੈ ਤੇ ਵੇਸਟ ਜਿਹੜਾ ਬਾਹਰ ਨਿਕਲਦਾ ਹੈ।
ਹਮ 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 ਓਕੇ ਹਮ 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 ਓਕੇ ਹਮ
ਜੇ ਇਹਦੇ ਵਿੱਚ ਕੋਈ ਕਸਾਰਾ ਰਹਿ ਜਾਂਦਾ ਹੈ ਕਿ ਵੇਸਟ ਪੂਰਾ ਨਹੀਂ ਨਿਕਲਦਾ, ਕਬਜ਼ੀ ਰਹਿੰਦੀ ਹੈ ਜਾਂ ਅੰਦਰ ਜਿਹੜੀ ਹੈ ਇਨਫਲੇਮੇਸ਼ਨ ਰਹਿੰਦੀ ਹੈ, ਪੇਟ 'ਚ ਦਰਦ ਰਹਿੰਦੀ ਹੈ ਜਾਂ ਬਲੋਟਿੰਗ, ਗੈਸ ਰਹਿੰਦੀ ਹੈ, ਐਸਿਡ ਬਣਦਾ ਰਹਿੰਦਾ ਹੈ, ਇਹਦਾ ਮਤਲਬ ਤੁਹਾਡਾ ਡਾਈਜੈਸਟਿਵ ਸਿਸਟਮ ਠੀਕ ਨਹੀਂ ਹੈ, ਮੈਟਾਬੋਲਿਜ਼ਮ ਤੁਹਾਡਾ ਸਲੋ ਹੋ ਗਿਆ ਤੇ ਨਿਊਟ੍ਰੀਐਂਟਸ ਜਿਹੜੇ ਮਿਲਣੇ ਚਾਹੀਦੇ ਸੀ ਫੂਡ ਤੋਂ, ਉਹ ਤੁਹਾਡੇ ਬਲੱਡ ਵਿੱਚ ਨਹੀਂ ਜਾਂਦੇ ਪਏ।
ਯਾ ਹਾਂ ਓਕੇ ਹਮ ਹਮ ਸੋ ਡਾਕਟਰ ਨਿਸ਼ਾ ਜੀ ਸਟੂਡੀਓ 'ਚ ਪਹੁੰਚ ਚੁੱਕੇ ਨੇ। ਪਹਿਲਾਂ ਸਭ ਤੋਂ ਪਹਿਲਾਂ ਸਵਾਗਤ ਕਰਦੀ ਹਾਂ ਡਾਕਟਰ ਨਿਸ਼ਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਸਟੂਡੀਓ 'ਚ। ਸਤਿ ਸ਼੍ਰੀ ਅਕਾਲ।
Thank you ਜੈ ਜੀ, ਔਰ ਪ੍ਰੋਗਰਾਮ ਦੇਖਣ ਵਾਲਿਆਂ ਨੂੰ ਬਹੁਤ ਬਹੁਤ ਮੇਰੀ ਨਿੱਕੀ ਜਿਹੀ ਸਤਿ ਸ਼੍ਰੀ ਅਕਾਲ। ਖੁਸ਼ ਰਹੋ ਔਰ ਹੱਸਦੇ ਖੇਡਦੇ ਤੁਸੀਂ ਇਹ ਪ੍ਰੋਗਰਾਮ ਹਮੇਸ਼ਾ ਦੇਖਦੇ ਰਹੋ।
Thank you. ਸੋ ਹੁਣ ਇਹ ਪੁੱਛਣਾ ਕਿ ਕਈ ਵਾਰੀ ਬਹੁਤ ਸਾਰੇ ਲੋਕਾਂ ਨੂੰ ਸ਼ਿਕਾਇਤ ਆ ਕਿ ਬਹੁਤ ਜ਼ਿਆਦਾ ਟਾਇਰਡ ਰਹਿੰਦੀ ਆ, ਕੰਮ ਕਰਨ ਨੂੰ ਜੀ ਨਹੀਂ ਕਰਦਾ, ਲਾਈਕ ਉਹ ਵੀ ਕੋਈ ਬਿਮਾਰੀ ਆ ਕਿ ਵੈਸੇ ਹੀ ਕਹਿੰਦੇ ਹੁੰਦੇ ਮਚਲੇ ਹੋਏ ਆ?
ਹਾਂਜੀ ਹਾਂ। ਨਹੀਂ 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 ਨਹੀਂ, ਐਕਚੁਅਲੀ ਪਤਾ ਕੀ ਹੁੰਦਾ ਕਿ ਜਿਹੜੀ ਸਾਡੀ ਬਾਡੀ ਵਿੱਚ ਕਈਆਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਸਾਡੀ ਬਾਡੀ 'ਚ ਕਿਹੜੀ ਕਿਹੜੀ ਚੀਜ਼ ਦੀ ਘਾਟ ਹੈ, ਕਿਉਂਕਿ ਮੋਸਟਲੀ ਜਿਸਲੇ ਅਸੀਂ ਬਲੱਡ ਟੈਸਟ ਕਰਾਉਂਦੇ ਹਾਂ ਤਾਂ ਉਹਦੇ ਵਿੱਚ ਜ਼ਿਆਦਾ ਆਉਂਦਾ ਆਇਰਨ ਲੋ ਹੈ ਜਾਂ ਬੀ ਬਾਰਾਂ ਹੈ ਜਾਂ ਵਿਟਾਮਿਨ ਡੀ, ਉਹ ਵੀ ਪੇ ਕਰਕੇ ਕਰਨਾ ਪੈਂਦਾ ਹੈ ਤੇ ਲਿਮਟਿਡ ਜਿਹਾ ਹੀ ਪਤਾ ਲੱਗਦਾ ਹੈ।
ਹਾਂ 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 ਓਕੇ ਹਾਂ ਹਾਂ ਹਮ ਹਮ
ਲੇਕਿਨ ਜਿਹੜੀ ਸਾਡੀ ਬਾਡੀ ਹੈ, ਤੁਸੀਂ ਇਹ ਸੋਚੋ ਜੈ ਜੀ ਕਿ ਸਾਡਾ ਬ੍ਰੇਨ ਜਿਹੜਾ ਫੰਕਸ਼ਨ ਕਰਦਾ ਹੈ, ਉਹ 'ਚ ਕਿੰਨੇ ਵਿਟਾਮਿਨਸ ਤੇ ਕਿੰਨੇ ਮਿਨਰਲਸ ਤੇ ਕਿੰਨੇ ਅਮਾਈਨੋ ਐਸਿਡ, ਕਿੰਨਾ ਕੁਝ ਚਾਹੀਦਾ ਹੈ।
ਹਮ ਠੀਕ ਆ।
ਇੱਦਾਂ ਹੀ ਸਾਡੇ ਹਾਰਟ ਵਾਸਤੇ ਜਾਂ ਸਾਰੀ ਬਾਡੀ ਦੇ ਜਿਹੜੀ ਮਸ਼ੀਨਰੀ ਚੱਲਦੀ ਹੈ ਡੇ ਐਂਡ ਨਾਈਟ ਚੌਵੀ ਸੱਤ, ਉਹਨਾਂ ਵਾਸਤੇ ਬਹੁਤ ਸਾਰੀ ਚੀਜ਼ਾਂ ਦੀ ਲੋੜ ਹੁੰਦੀ ਹੈ।
ਹਮ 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 ਹਮ
ਲੇਕਿਨ ਹੁੰਦਾ ਕੀ ਹੈ ਕਿ ਜਿਸਲੇ ਸਾਡੀ ਬਾਡੀ 'ਚ ਸੈਂਸਿਟੀਵਿਟੀ ਬਣਦੀ ਰਹਿੰਦੀਆਂ ਨੇ, ਜੋ ਵੀ ਤੁਸੀਂ ਖਾਣਾ ਖਾਂਦੇ ਹੋ, ਇੱਕ ਤਾਂ ਪੂਰੀ ਤਰ੍ਹਾਂ ਨਾਲ Digest ਨਹੀਂ ਹੁੰਦਾ, ਦੂਸਰਾ ਹੈ ਕਿ ਅਗਰ ਤੁਹਾਨੂੰ ਪੇਟ ਦੀਆਂ ਤਕਲੀਫਾਂ ਰਹਿੰਦੀਆਂ ਨੇ ਤੇ ਜਿਹੜਾ ਖਾਣਾ ਤੁਸੀਂ ਖਾਂਦੇ ਹੋ ਉਹਦੀ ਤੁਹਾਨੂੰ ਤਾਕਤ ਨਹੀਂ ਅੰਦਰ ਮਿਲਦੀ, ਕਿਉਂਕਿ ਜਿਸਲੇ ਡਾਈਜੈਸਟ ਹੋਏਗਾ, ਪ੍ਰੋਪਰਲੀ ਫੂਡ ਹੋਏਗਾ, ਤੇ ਫੂਡ ਦੀ ਤਾਕਤ ਜਿਹੜੀ ਬਣ ਕੇ ਉਹ ਬਲੱਡ 'ਚ ਜਾਂਦੀ ਹੈ ਤੇ ਵੇਸਟ ਜਿਹੜਾ ਬਾਹਰ ਨਿਕਲਦਾ ਹੈ।
ਹਮ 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 ਹਾਂ ਹਮ ਓਕੇ ਹਮ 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 ਓਕੇ ਹਮ
ਜੇ ਇਹਦੇ ਵਿੱਚ ਕੋਈ ਕਸਾਰਾ ਰਹਿ ਜਾਂਦਾ ਹੈ ਕਿ ਵੇਸਟ ਪੂਰਾ ਨਹੀਂ ਨਿਕਲਦਾ, ਕਬਜ਼ੀ ਰਹਿੰਦੀ ਹੈ ਜਾਂ ਅੰਦਰ ਜਿਹੜੀ ਹੈ ਇਨਫਲੇਮੇਸ਼ਨ ਰਹਿੰਦੀ ਹੈ, ਪੇਟ 'ਚ ਦਰਦ ਰਹਿੰਦੀ ਹੈ ਜਾਂ ਬਲੋਟਿੰਗ, ਗੈਸ ਰਹਿੰਦੀ ਹੈ, ਐਸਿਡ ਬਣਦਾ ਰਹਿੰਦਾ ਹੈ, ਇਹਦਾ ਮਤਲਬ ਤੁਹਾਡਾ ਡਾਈਜੈਸਟਿਵ ਸਿਸਟਮ ਠੀਕ ਨਹੀਂ ਹੈ, ਮੈਟਾਬੋਲਿਜ਼ਮ ਤੁਹਾਡਾ ਸਲੋ ਹੋ ਗਿਆ ਤੇ ਨਿਊਟ੍ਰੀਐਂਟਸ ਜਿਹੜੇ ਮਿਲਣੇ ਚਾਹੀਦੇ ਸੀ ਫੂਡ ਤੋਂ, ਉਹ ਤੁਹਾਡੇ ਬਲੱਡ ਵਿੱਚ ਨਹੀਂ ਜਾਂਦੇ ਪਏ।
ਯਾ ਹਾਂ ਓਕੇ ਹਮ ਹਮ ਓਕੇ
ਜਿਸ ਨਹੀਂ ਜਾਂਦੇ ਤੇ ਤੁਹਾਡੇ ਜਿਹੜੇ ਅਮਾਈਨੋ ਐਸਿਡਸ ਹੁੰਦੇ ਨੇ ਜਾਂ ਜਿੰਨੀ ਵੀ ਤਾਕਤ ਜਿਹੜੀ ਫੂਡ ਦੀ ਹੁੰਦੀ ਹੈ, ਉਹ ਮਸ਼ੀਨਰੀ ਜਿਹੜੀ ਜਿਹਨੂੰ ਰਿਕੁਆਇਰਡ ਹੁੰਦਾ ਹੈ, ਕਿਉਂਕਿ ਜਿਹੜੀ ਜਿਸ ਤਰ੍ਹਾਂ ਕਾਰ ਚਲਾਉਣੀ ਹੈ ਤੇ ਗੈਸ ਦੀ ਜ਼ਰੂਰਤ ਹੈ, ਇਦਾਂ ਹੀ ਤੁਹਾਡੇ ਅੰਦਰੋਂ ਚੀਜ਼ਾਂ ਦੀ ਘਾਟ ਹੋ ਜਾਂਦੀ ਹੈ।
ਹਾਂ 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 ਹਾਂਜੀ ਯਾ
ਪਰ ਗੁੱਡ ਨਿਊਜ਼ ਜੈ ਜੀ ਇਹ ਹੈ ਕਿ ਜਿਸ ਲਈ ਤੁਸੀਂ ਟੈਸਟ ਕਰਾਉਂਦੇ ਹੋ ਜਾਂ ਸੈਂਸਿਟਿਵਿਟੀ ਟੈਸਟ ਕਰਾਉਂਦੇ ਹੋ, ਉਹਦੇ ਵਿੱਚ ਇਹ ਵੀ ਪਤਾ ਲੱਗ ਜਾਂਦਾ ਕਿ ਤੁਹਾਡੇ ਸਪੈਸੀਫਿਕਲੀ ਕਿਹੜੀ ਕਿਹੜੀ ਚੀਜ਼ਾਂ ਦੀ ਘਾਟ ਹੈ, ਕਿਹੜੇ ਕਿਹੜੇ ਵਿਟਾਮਿਨਸ ਦੀ ਘਾਟ ਹੈ, ਚਾਹੇ ਬੀ ਵਨ ਹੈ, ਬੀ ਟੂ ਹੈ, ਐਲ ਨਾਈਨ ਹੈ, ਅਮਾਈਨੋ ਐਸਿਡ ਸਾਰੇ ਨੇ, ਮਿਨਰਲਸ ਜਿੰਨੇ ਨੇ, ਮਤਲਬ ਫੁੱਲ ਤੁਹਾਡੇ ਬਾਰਾਂ ਤੇਰਾਂ ਪੇਜਿਸ ਦੀ ਰਿਪੋਰਟ ਆਉਂਦੀ ਹੈ ਔਰ ਇੱਕ ਇੱਕ ਚੀਜ਼ ਦਾ ਪਤਾ ਲੱਗਦਾ ਤੁਹਾਡੇ ਬ੍ਰੇਨ ਵਿੱਚ ਕਿਹੜੀ ਕਿਹੜੀ ਚੀਜ਼ਾਂ ਦੀ ਘਾਟ ਹੈ, ਤੁਹਾਡੇ ਹਾਰਟ ਵਿੱਚ ਕਿਹੜੀ ਕਿਹੜੀ ਚੀਜ਼ ਦੀ ਘਾਟ ਹੈ, ਤੁਹਾਡੇ ਜਿਹੜਾ ਬਲੱਡ ਸਰਕੂਲੇਸ਼ਨ ਹੁੰਦਾ ਪਿਆ ਹੈ, ਇਵਨ ਕਿ ਤੁਹਾਡੇ ਸਟੋਮਕ ਵਿੱਚ ਜਾਂ ਤੁਹਾਡੇ ਹਾਰਮੋਨਸ ਵਿੱਚ ਜਾਂ ਤੁਹਾਡੇ ਲੰਗਸ ਵਿੱਚ, ਹਰ ਇੱਕ ਜੀ ਬਾਡੀ ਦੇ ਜੋੜਾਂ ਵਿੱਚ, ਜਿਹੜੀਆਂ ਹੱਡੀਆਂ ਵਿੱਚ ਕਿਹੜੀ ਕਿਹੜੀ ਚੀਜ਼ ਦੀ ਘਾਟ ਹੈ।
ਹਮ ਹਮ ਓਕੇ ਹਾਂਜੀ ਯਾ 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 ਹਾਂ ਯਾ ਹਮ ਯਾ ਓਕੇ ਓਕੇ ਹਾਂ ਹਮ ਯਾ ਹਾਂ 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 ਸੋ ਜਦੋਂ ਇਹਦੇ ਮੈਂ ਤੁਹਾਨੂੰ ਵਿੱਚੇ ਟੋਕਣ ਲੱਗੀ ਹਾਂ ਕਿ ਜਦੋਂ ਅਸੀਂ ਟੈਸਟ ਕਰਾਉਂਦੇ ਹਾਂ ਕਿ ਵੀ ਸਾਨੂੰ ਅਲਬਰਟਾ ਤੋਂ, ਕੈਲਗਰੀ ਤੋਂ ਜਾਂ ਉੱਧਰੋਂ ਟੋਰਾਂਟੋ ਵੱਲੋਂ ਫੋਨ ਆਉਂਦੇ ਨੇ ਕਿ ਅਸੀਂ ਸੈਂਪਲ ਕਿਵੇਂ ਭੇਜੀਏ, ਤੇ ਕਈ ਸਾਨੂੰ ਕਹਿੰਦੇ ਜੀ ਸਾਡਾ ਤਾਂ ਅੰਮ੍ਰਿਤ ਛਕਿਆ, ਅਸੀਂ ਵਾਲ ਕਿਵੇਂ ਕੱਟ ਕੇ ਭੇਜੀਏ?
ਜੀ। ਹਮ ਜੀ ਜੀ
ਸੋ ਉਹਨਾਂ ਨੂੰ ਵਾਲ ਕੱਟਣ ਦੀ ਲੋੜ ਨਹੀਂ ਪੈਂਦੀ, ਉਹ ਵਾਲਾਂ ਨੂੰ ਸਿਰਫ ਕੰਘੀ ਕਰਕੇ ਜਿਹੜੇ ਵਾਲ ਨਿਕਲਦੇ ਨੇ ਉਹਨੇ ਕੀ ਉਹ ਬਹੁਤ ਹੁੰਦੇ ਆ।
ਹਾਂਜੀ ਹਮ ਜੀ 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 ਇੰਨੇ ਸਾਰੇ ਥੋੜੇ, ਮੈਂ ਇੱਥੇ ਅੰਦਾਜ਼ੇ ਨਾਲ ਦੱਸਣੀ ਆ, ਇੰਨੇ ਕੁ ਵਾਲ ਚਾਹੀਦੇ ਹੁੰਦੇ, ਬਿਲਕੁਲ ਥੋੜੇ ਜਿਹੇ, ਇੰਨੇ ਸਾਰੇ।
ਹਾਂ ਹਾਂ ਪਰ ਜ਼ਰੂਰੀ ਨਹੀਂ ਵੀ ਉਹ ਕੱਟਣੇ ਆ।
ਨੋ ਨੋ ਨੋ।
ਹਾਂ, ਉਹ ਤੁਸੀਂ ਕੰਘੀ ਦੇ ਵਿੱਚੋਂ ਕੱਢ ਕੱਢ ਕੇ ਰੱਖੀ ਚੱਲੋ ਆਪਣੇ ਕੋਲੇ, ਤੇ ਰੱਖਣ ਤੋਂ ਬਾਅਦ ਤੁਸੀਂ ਉਹ ਵਾਲਾਂ ਨੂੰ ਇੱਕ ਮੋਮੀ ਲਿਫਾਫੇ ਵਿੱਚ ਪਾ ਕੇ ਉਹਦੇ ਉੱਤੇ ਆਪਣਾ ਫੋਨ ਨੰਬਰ, ਆਪਣਾ ਨਾਂ, ਸਾਰਾ ਕੁਝ ਲਿਖ ਕੇ ਤੇ ਉਹਨਾਂ date of birth ਲਿਖ ਕੇ ਤੁਹਾਨੂੰ ਭੇਜ ਦੇਣ।
ਹਾਂਜੀ ਹਾਂਜੀ Date of birth, date of ਬਹੁਤ ਜ਼ਰੂਰੀ ਹੈ। ਹਾਂਜੀ।
ਦੂਸਰਾ, ਹੁਣ ਥੁੱਕ ਕਿਵੇਂ ਭੇਜਣ?
ਥੁੱਕ ਵਾਸਤੇ ਵੀ ਅਸੀਂ ਜਿਹੜੀ ਟੈਸਟਿੰਗ ਕਿੱਟ ਹੁੰਦੀਆਂ ਨੇ, ਉਹਦੇ 'ਚ ਪੂਰਾ ਉਹਦੇ ਪ੍ਰੀਜ਼ਰਵੇਟਿਵਸ ਵਗੈਰਾ ਪਾਏ ਹੁੰਦੇ ਨੇ, ਜਿਹੜੇ ਕਿ ਛੇ ਮਹੀਨੇ ਤੱਕ ਸੈਂਪਲ ਤੁਹਾਡਾ ਖਰਾਬ ਨਹੀਂ ਹੁੰਦਾ।
ਹਾਂ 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 ਓਕੇ
ਉਹ ਅਸੀਂ ਤੁਸੀਂ ਤੁਹਾਡੇ ਘਰ ਦੇ ਐਡਰੈਸ ਭੇਜ ਦਿੰਦੇ ਹਾਂ, ਚਾਹੇ ਤੁਸੀਂ ਅਲਬਰਟਾ ਹੋ, ਚਾਹੇ ਤੁਸੀਂ ਕੈਲਗਰੀ ਹੋ, ਚਾਹੇ ਓਨਟਾਰੀਓ ਵਿੱਚ ਹੋ ਜਾਂ ਯੂ ਐਸ 'ਚ ਹੋ, ਕਿਤੇ ਵੀ ਹੋ, ਤੇ ਅਸੀਂ ਉਹ ਤੁਹਾਡੇ ਘਰ ਦੇ ਐਡਰੈਸ 'ਚ ਭੇਜ ਦੇਣੇ।
ਓਕੇ ਓਕੇ ਹਾਂ ਹਾਂ ਕਿਤੇ ਵੀ ਹੋ, ਹਾਂਜੀ।
ਲੈਣਾ ਵੀ ਬੜਾ ਸੌਖਾ ਹੈ, ਵਾਇਲਸ ਹੁੰਦੀ, ਉਹਨਾਂ 'ਚ ਸਿਰਫ ਸੈਂਪਲ ਪਾਉਣਾ ਤੁਸੀਂ ਥੁੱਕ, ਉਹ ਵੀ ਪੂਰਾ ਫੋਨ ਕਰਕੇ ਪੂਰਾ ਤਰੀਕਾ ਉਹ ਉਹ 'ਚ ਲਿਖਿਆ ਵੀ ਹੈ ਵੈਸੇ, ਤੇ ਉਹ ਤੁਸੀਂ ਸਾਨੂੰ ਬਾਈ ਮੇਲ ਭੇਜ ਸਕਦੇ ਹੋ।
ਓਕੇ ਓਕੇ ਯਾ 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 ਓਕੇ
ਤੇ ਜਿਹੜਾ ਫਿਰ ਬਾਕੀ ਟ੍ਰੀਟਮੈਂਟ ਹੁੰਦਾ ਓਵਰ ਦਾ ਫੋਨ ਹੁੰਦਾ ਜ਼ਿਆਦਾਤਰ, ਤੁਸੀਂ ਆਡੀਓ ਵੀ ਕਰ ਸਕਦੇ ਹੋ, ਵੀਡੀਓ ਵੀ ਕਰ ਸਕਦੇ ਹੋ, ਕਿਉਂਕਿ ਟ੍ਰੀਟਮੈਂਟ ਪ੍ਰੋਸੀਜਰ ਮੈਂ ਤੁਹਾਨੂੰ ਜੈ ਜੀ ਦੱਸਾਂਗੀ।
ਹਾਂ ਹਾਂ ਯਾ ਯਾ
ਬਹੁਤ ਸਾਰੇ ਕਹਿੰਦੇ ਨਾ ਕਿ ਤੁਸੀਂ ਅੱਧਾ ਘੰਟਾ ਲਗਾਇਆ, ਕੁਛ ਨਹੀਂ। ਮੈਂ ਕਹਾਂਗੀ ਤੀਹ ਪਰਸੈਂਟ ਟਾਈਮ ਜਿਹੜਾ ਅਸੀਂ ਤੁਹਾਡੇ ਸਾਹਮਣੇ ਲਗਾਉਂਦੇ ਹਾਂ ਤੇ ਸੱਤਰ ਪਰਸੈਂਟ ਜਿਹੜਾ ਸਾਡਾ ਟਾਈਮ ਜਿਹੜਾ ਲੱਗਦਾ ਤੁਹਾਡੇ ਲਈ ਪਰਸਨਲੀ, ਉਹ ਅਸੀਂ ਜਿਹੜੇ ਰਿਸਰਚ ਕਰਨੇ ਆ ਜਾਂ ਤੁਹਾਡੇ ਸਾਹਮਣੇ ਨਹੀਂ ਹੁੰਦੇ ਤੇ ਬਾਅਦ ਵਿੱਚ ਕਰਨੇ ਆ, ਕਿਉਂਕਿ ਟੈਸਟਿੰਗ ਵੀ ਜਿਹੜੀ ਹੈ ਉਹਦੇ ਵਾਸਤੇ ਅਲੱਗ ਟਾਈਮ ਚਾਹੀਦਾ ਹੈ, ਸੱਤ ਤੋਂ ਦਸ ਦਿਨ ਦਿਨ ਦਾ ਟਾਈਮ ਚਾਹੀਦਾ ਹੁੰਦਾ ਹੈ।
ਹਮ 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 ਯਾ ਹਾਂ ਹਾਂ ਹਮ
ਫਿਰ ਜਿਹੜੇ ਤੁਹਾਡੇ ਪ੍ਰੋਗਰਾਮ ਬਣਦੇ ਨੇ ਹਰ ਇੱਕ ਦੇ ਅਲੱਗ-ਅਲੱਗ, ਉਹਨਾਂ ਵਾਸਤੇ ਵੀ ਸਾਨੂੰ ਚਾਰ ਪੰਜ ਦਿਨ ਚਾਹੀਦੇ ਹੁੰਦੇ ਨੇ।
ਇਹ ਜਿਹੜਾ ਕੁਛ ਹੈ ਇਹ ਬੜਾ ਓਹਲੇ ਹੁੰਦਾ, ਤੁਹਾਨੂੰ ਨਹੀਂ ਪਤਾ ਲੱਗਦਾ, ਕਿਉਂਕਿ ਤੁਸੀਂ ਕੀ ਕਰਦੇ ਹੋ, ਤੁਸੀਂ ਸੋਚਦੇ ਹੋ ਜਿਵੇਂ ਬਲੱਡ ਦੇ ਜਾ ਕੇ ਤੁਸੀਂ ਬਲੱਡ ਦੇ ਕੇ ਆ ਜਾਂਦੇ ਹੋ, ਫਿਰ ਉਹਦੀ ਟੈਸਟਿੰਗ ਹੁੰਦੀ ਹੈ ਬਲੱਡ ਦੀ, ਫਿਰ ਉਹ ਜਾਂਦੇ ਆ ਅੱਗੇ, ਉਹ ਸਾਰਾ ਕੁਝ ਡਾਕਟਰ ਨਿਸ਼ਾ ਜੀ ਖੁਦ ਕਰਦੇ ਨੇ, ਜਿਹਦੇ ਕਰਕੇ ਜਦੋਂ ਤੁਸੀਂ ਉਹਨਾਂ ਤੋਂ ਟੈਸਟ ਕਰਵਾਉਂਦੇ ਹੋ, ਜੇ ਉਹ ਦੋ ਸੌ ਦਾ ਟੈਸਟ ਆ ਤੇ ਉਹਨਾਂ 'ਚ ਉਹਨਾਂ ਨੂੰ ਪੈਸੇ ਨਹੀਂ ਬਚਦੇ, ਕਿਉਂਕਿ ਉਹਨਾਂ ਦਾ ਟਾਈਮ ਜ਼ਿਆਦਾ ਲੱਗ ਚੁੱਕਿਆ ਹੁੰਦਾ।
ਹਾਂਜੀ ਜੀ।
ਉਸ ਤੋਂ ਬਾਅਦ ਜਦੋਂ ਉਹ ਤੁਹਾਡੇ ਨਾਲ ਗੱਲ ਕਰਦੇ ਨੇ ਜਾਂ ਤੁਹਾਡੇ ਨਾਲ ਬੈਠਦੇ ਨੇ, ਤਾਂ ਫਿਰ ਉਹ ਤੁਹਾਡੇ ਕੋਲ ਆਪਣੀ ਉਹ ਫੀਸ ਲੈਂਦੇ ਨੇ ਜਿਹਦੇ ਨਾਲ ਤੁਹਾਨੂੰ ਉਹ ਡਿਸਕਸ ਕਰਕੇ ਦੱਸ ਸਕਣ।
ਹਾਂਜੀ
ਸੋ ਸਭ ਤੋਂ ਜ਼ਰੂਰੀ ਇਹੀ ਆ ਕਿ ਬਿਮਾਰੀ ਜਿਹੜੀ ਆ ਜਦੋਂ ਵੱਧ ਜਾਂਦੀ ਹੈ, ਜਦੋਂ ਕੈਂਸਰ ਬਣ ਜਾਂਦੀ ਆ, ਫਿਰ ਤੁਸੀਂ ਭੱਜੇ ਫਿਰਦੇ ਹੋ, ਫਿਰ ਤੁਸੀਂ ਰੱਬ ਨੂੰ ਕਹਿੰਦੇ ਹੋ ਕਿ ਮੇਰੇ ਘਰ ਵੀ ਭਾਵੇਂ ਵਿਕ ਜਾਣ, ਮੇਰਾ ਸਭ ਕੁਝ ਵਿਕ ਜੇ, ਪਰ ਮੈਨੂੰ ਮੈਂ ਉਸ ਬਿਮਾਰੀ ਤੋਂ ਠੀਕ ਹੋ ਜਾ। ਕਿਉਂ ਨਹੀਂ ਤੁਸੀਂ ਪਹਿਲਾਂ ਹੀ ਇਸ ਬਿਮਾਰੀ ਨੂੰ ਚੈੱਕ ਕਰ ਲੈਂਦੇ? ਕਿਉਂ ਆਉਣ ਤੋਂ ਪਹਿਲਾਂ ਹੀ ਨਹੀਂ ਰੋਕ ਪਾਉ ਸਕਦੇ? ਰੋਕ ਸਕਦੇ ਹੋ ਜੇ ਤੁਹਾਨੂੰ ਪਹਿਲਾਂ ਪਤਾ। ਸੋ ਜਦੋਂ ਤੁਸੀਂ ਆਪਣਾ ਟੈਸਟ ਕਰਾਉਂਦੇ ਹੋ, ਥੁੱਕ ਦਾ ਜਿਹੜਾ ਟੈਸਟ ਆ, ਉਹ ਤੁਹਾਡੀ ਆਉਣ ਵਾਲੀ ਬਿਮਾਰੀ ਇੱਕੋ ਵਾਰੀ ਤੁਹਾਨੂੰ ਕਰਾਉਣਾ ਪੈਣਾ, ਪਰ ਤੁਹਾਨੂੰ ਆਉਣ ਵਾਲਾ ਪਤਾ ਲੱਗ ਜੂਗਾ ਕਿ ਤੁਸੀਂ ਆਹ ਵਾਲਾ ਮੈਟਲ ਪਾ ਸਕਦੇ ਹੋ। ਦੇਖੋ, ਹੁਣ ਸੋਨਾ ਵੀ ਨਹੀਂ ਮੈਂ ਪਾ ਸਕਦੀ। ਕਿੰਨੀ ਦੇਖੋ, ਸੋਨਾ ਪਾਉਂਦੇ ਹੋ ਤਾਂ ਵੀ ਤੁਹਾਨੂੰ ਅਲਰਜੀ ਆ, ਕੋਈ ਮੈਟਲ।
ਜੀ ਜੀ ਤੁਹਾਡੇ ਟੈਸਟ ਵਿੱਚ ਆਇਆ ਸੀ, ਸੋਨੇ ਦੀ ਅਲਰਜੀ ਆਈ ਸੀ, ਹੈ ਨਾ?
ਹਾਂਜੀ ਹਾਂਜੀ, ਤੁਹਾਨੂੰ ਸੋਨਾ, ਹਾਂ, ਜਾਂ ਹਾਂਜੀ, ਜਾਂ ਹਾਂ, ਲੋਹੇ ਦਾ ਲੋਹੇ ਦੇ ਕੜੇ ਤੋਂ ਵੀ ਕਈਆਂ ਨੂੰ ਆਉਂਦੀ ਹੈ, ਜਾਂ ਹਾਂ, ਉਹਦੇ ਤੋਂ ਵੀ ਹੁੰਦੀ ਹੈ।
ਹਾਂਜੀ, ਕਈਆਂ ਨੂੰ ਨਿੱਕਲ ਤੋਂ ਆਉਂਦੀ ਹੈ, ਕਈਆਂ ਨੂੰ ਜਿਹੜਾ ਲੋਹੇ ਦਾ ਕੜਾ ਪਾਉਂਦੇ ਨੇ, ਕਈਆਂ ਨੂੰ ਉਹਨਾਂ ਤੋਂ ਹੈ। ਹਾਂਜੀ, ਉਹ ਵਿਆਹ ਵਾਲਾ ਜਿਹੜਾ ਚੂੜਾ ਹੁੰਦਾ ਨਾ ਕਈ ਪਾਉਂਦੇ, ਉਹਦੇ ਤੋਂ ਵੀ ਆਉਂਦੀ ਹੈ, ਪਲਾਸਟਿਕ ਤੋਂ ਆਉਂਦੀ ਹੈ, ਕੋਈ ਵੀ ਮੈਟਲ ਤੋਂ ਆ ਸਕਦੀ ਹੈ।
ਹਾਂ, ਜਾਂ ਜਾਂ ਹਾਂ, ਜਾਂ ਜਾਂ ਸੋ ਹਾਂ, ਸਾਰਾ ਕੁਝ ਆਉਂਦਾ।
ਕਈਆਂ ਨੇ ਦੰਦ ਲਵਾਏ ਹੁੰਦੇ ਮੈਟਲ ਦੇ, ਉਹਨਾਂ ਤੋਂ ਆ ਸਕਦੀ ਹੈ। ਸੋ ਇਹ ਟੈਸਟ ਵਿੱਚ ਸਾਰੀ ਇਨਫੋਰਮੇਸ਼ਨ ਆ ਜਾਂਦੀ ਹੈ ਜੀ।
ਸੋ ਹੁਣ ਸਾਡਾ ਸਮਾਂ ਫਿਰ ਹੋ ਗਿਆ, ਟਾਈਮ ਹੋ ਗਿਆ। ਇਹੀ ਕਵਾਂਗੇ ਕਿ ਇੱਕ ਵਾਰੀ ਪਲੀਜ਼ ਉੱਠੋ, ਟੈਸਟ ਕਰਾ ਲਓ, ਕਿਉਂਕਿ ਜੇ ਸਿਹਤ ਆ ਤਾਂ ਹੀ ਸਭ ਕੁਝ ਆ। ਸੋ ਡਾਕਟਰ ਨਿਸ਼ਾ ਜੀ ਇੱਕ ਤੁਹਾਡੇ ਲਈ ਨਾਰਾ ਲੈ ਕੇ ਆਏ ਨੇ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਜਾਨ ਹੈ ਜਹਾਨ ਹੈ, ਜਹਾਨ ਹੈ।
ਜਾਨ ਹੈ ਜਹਾਨ ਹੈ। ਇੱਥੇ ਹੀ ਇਜਾਜ਼ਤ ਦਿਓ, ਅਗਲੀ ਵੀਕ ਫਿਰ ਮਿਲਦੇ ਹਾਂ। ਆਪਣੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।